ਲਓ ਜੀ, ਸਤਿ ਸ਼੍ਰੀ ਅਕਾਲ। ਅੱਜ ਆ ਗਿਆ ਗੁਰਦੁਆਰਾ ਭੱਠਾ ਸਾਹਿਬ ਤੇ ਦੂਜਾ ਦਿਨ ਅੱਜ ਸ਼ਹੀਦੀ ਜੋੜ ਮੇਲੇ ਦਾ। ਲਓ ਜੀ, ਮੱਥਾ ਟੇਕ ਲਿਆ ਤੇ ਆਪਾਂ ਲੰਗਰ ਵੀ ਛਕਿਆ ਏ ਤੇ ਹੁਣ ਚੱਲੇ ਆਪਾਂ ਬਾਹਰ ਮੇਲਾ ਦੇਖਣ, ਬਾਹਰ ਕਿਆ ਕਿਆ ਚੀਜ਼ਾਂ ਹੈ। ਲਓ ਜੀ, ਇਹ ਉਹਨਾਂ ਵਾਸਤੇ ਹੈ ਜਿਹੜੇ ਕਿਸੇ ਕਾਰਨ ਤੇ ਮੇਲੇ ਵਿੱਚ ਨਹੀਂ ਆ ਸਕੇ। ਤੇ ਲਓ, ਤੁਹਾਨੂੰ ਘਰਾਂ ਬੈਠਿਆਂ ਨੂੰ ਦਿਖਾ ਦਿੰਦੇ ਆ ਜੀ ਮੇਲਾ। ਜੇ ਬਾਹਰ ਗੁਰਦੁਆਰਾ ਸਾਹਿਬ ਤੇ ਲੱਗੀਆਂ ਹੋਈਆਂ ਦੁਕਾਨਾਂ। ਲਓ ਜੀ, ਅੱਗੇ ਗਾਹਾਂ ਕੋਟੀਆਂ ਦੀ ਸੇਲ ਵੀ ਆ। 200 ਰੁਪਏ ਕੋਟੀਆਂ ਦੀ ਸੇਲ ਆ ਇਹ। ਲਓ ਜੀ, ਇਹ 200 ਦੇ ਚਾਰ ਵੇਚ ਰਿਹਾ ਮੈਟ। ਲਓ ਜੀ, ਇਹ ਹੈ ਸਾਡੇ ਪਿੰਡ ਦੁਆਰਾ ਜਿਹੜਾ ਅਸੀਂ ਲੰਗਰ ਲਗਾਉਂਦੇ ਆ, ਰਸ ਦਾ ਲੰਗਰ, ਗੰਨੇ ਦੇ ਰਸ ਦਾ ਲੰਗਰ। ਤੇ ਡੈਡੀ ਨੇ ਲੱਗੇ ਹੋਏ ਸੀ। ਸਤਿ ਸ਼੍ਰੀ ਅਕਾਲ ਜੀ। ਜੱਸੂ, ਜਾਣਾ ਪੁੱਤ ਘੁੰਮਣ ਕਿ ਸੇਵਾ ਕਰਨੀ ਹੈ ਜਾਂ? ਚੱਲ ਤੂੰ ਕਰ ਸੇਵਾ, ਅਸੀਂ ਘੁੰਮ ਆਈਏ ਮਾੜਾ ਜਿਹਾ।
ਉਹ ਆ ਗਿਆ।
ਨਾ ਨਾ, ਉਹਨੇ ਸੇਵਾ ਕਰਨੀ ਕਹਿੰਦਾ ਮੈਂ। ਲਓ ਜੀ, ਇਹ ਤਾਂ ਕਹਿੰਦਾ ਮੈਂ ਸੇਵਾ ਕਰਾਉਣੀ ਹੈ, ਮੈਂ ਨਹੀਂ ਘੁੰਮਣਾ, ਹਨਾ?
ਮੈਂ ਆਪਣੀ ਪਸੰਦ ਦੀ ਲਿਆਉਂਗੀ।
ਐਂ ਕਰੀਂ, ਇੱਥੇ ਹੋ ਰਹੀ, ਫਿਰ ਅਸੀਂ ਆਉਂਦੇ ਤੇਰੇ ਕੋਲ ਨੂੰ ਮੁੜ ਕੇ ਨਾ, ਠੀਕ ਆ? ਲਓ ਜੀ, ਰਸ ਦਾ ਲੰਗਰ ਲਗਾਇਆ ਵਾ, ਰਸ ਦਾ ਲੰਗਰ ਦੀ ਸੇਵਾ ਚੱਲ ਰਹੀ ਹੈ।
ਗੁਰੂ ਕਰ ਸੀਲੇ ਫਰਜ਼ ਨਿਭਾ ਗਿਆ। ਔਖੇ ਵੇਲੇ ਕੌਣ ਖੜਦਾ ਦਿਖਾਵੇ, ਔਖੇ ਵੇਲੇ ਕੌਣ ਖੜਦਾ।
ਲਓ ਜੀ, ਇੱਧਰ ਘਲਾੜੀਆਂ ਲਗਾਈਆਂ ਹੋਈਆਂ।
ਵਾਲੇ ਕਹਿੰਦੇ ਗੁਰੂ ਆ ਗਏ।
ਆ ਜਾ ਵੀ, ਹੁਣ ਉੱਧਰ ਗਾਹਾਂ ਦਿਖਾਉਂਦੇ ਆ।
ਵਾਲੇ ਕਹਿੰਦੇ ਗੁਰੂ ਆ ਗਏ।
ਹੈਂ?
ਮੈਂ ਤਾਂ ਪੈਸੇ ਲੱਗੇ।
ਨਹੀਂ
ਕਿਤੇ ਲੋਕ।
ਲਓ ਜੀ, ਬੇਟਾ ਤੇ ਡੈਡੀ ਸੇਵਾ ਕਰ ਰਹੇ ਆ ਤੇ ਅਸੀਂ ਤੁਹਾਨੂੰ ਦਿਖਾਉਂਦੇ ਆ ਮੇਲਾ। ਬਾਅਦ ਵਿੱਚ ਇਹ ਨਹੀਂ ਆ ਵੀ ਸੇਵਾ ਨਹੀਂ ਕਰਨੀ, ਸੇਵਾ ਵੀ ਆਪਾਂ ਵੀ ਕਰਨੇ ਆ। ਆਏਂ ਆ ਨਾ ਵੀ ਮੇਲਾ ਦੇਖਣਾ ਵੀ ਜ਼ਰੂਰੀ ਆ, ਸਾਲ ਬਾਅਦ ਆਉਂਦਾ ਹੈ। ਸੋ ਜੀ, ਤੇ ਲਓ ਜੀ, ਇੱਧਰ ਬੈਗਾਂ ਦੀ ਸੇਲ ਲੱਗੀ ਹੋਈ ਹੈ। ਲੈਣਾ ਕੁਛ?
ਬੜੇ ਕੀਮਤੀ ਹੈ ਜਿਹੜੇ।
ਲਓ ਜੀ।
ਨਿਸ਼ਾਨੇ ਪੈਣ, ਪਰ ਇਹਦੇ ਜਿਹੜੇ ਕੱਪੜੇ ਆ,
ਕਿੰਨੇ ਦਾ ਬਾਬਾ ਜੀ? ਲਓ ਜੀ, 100 ਰੁਪਏ ਵਾਲੀਆਂ ਕੋਟੀਆਂ ਦੀ ਸੇਲ ਲੱਗੀ ਵੀ ਆ। 100 ਰੁਪਏ, 200, 150।